ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਮਾਧਿਅਮ ਰਾਹੀਂ ਅਸੀਂ ਮਾਨਯੋਗ ਡਿਪਟੀ ਕਮਿਸ਼ਨਰ ਫਰੀਦਕੋਟ, ਉਹਨਾਂ ਦੇ ਰਾਹੀਂ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਪੰਜਾਬ ਤੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਉਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ ਵਾ। ਔਰ ਉਹ ਮੰਗ ਪੱਤਰ ਦਾ ਜਿਹੜਾ ਅਹਿਮ ਮੁੱਦਾ ਹੈ, ਜਿਹੜਾ ਇੱਕ A I app ਚੱਲਿਆ ਹੋਇਆ ਜੀ, ਉਹਦੇ ਵਿੱਚੋਂ ਤੁਸੀਂ ਵੀ ਮੁਨਕਰ ਨਹੀਂ, ਸਾਰੇ ਜਾਣਦੇ ਹੋ। ਕਾਫੀ ਸਮੇਂ ਤੋਂ ਉਸ A I app ਦੇ ਵਿੱਚ ਅਸ਼ਲੀਲ ਵੀਡੀਓ ਜਿਹੜੀਆਂ ਬਣ ਬਣ ਕੇ ਆ ਰਹੀਆਂ, ਸਰਕਾਰਾਂ ਦੀਆਂ ਵੀ ਆ ਰਹੀਆਂ, ਸੁਖਬੀਰ ਬਾਦਲ ਦੀ ਵੀ ਵੀਡੀਓ ਵਾਇਰਲ ਹੋਈ ਹੈ ਤੇ ਹੋਰ ਕਈ ਸਾਧ ਸੰਤ ਹੈ, ਉਹਨਾਂ ਦੀਆਂ ਵੀ ਵੀਡੀਓ ਵਾਇਰਲ ਹੋਈਆਂ। ਦੋ ਦੋ ਫੋਟੋਆਂ ਨੂੰ ਜੋੜ ਕੇ ਆਪਸ ਵਿੱਚ ਅਸ਼ਲੀਲ ਵੀਡੀਓ ਜਿਹੜੀਆਂ ਬਣਾ ਕੇ ਤੇ ਉਹ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਪਰ ਪਾਈਆਂ ਜਾਂਦੀਆਂ। ਉਹ ਜਦੋਂ ਸਾਡੇ ਬੱਚੇ, ਅੱਜ ਕੱਲ੍ਹ ਨਵ ਜੰਮੇ ਬੱਚਿਆਂ ਕੋਲ ਹੀ ਫੋਨ ਫੜਾ ਛੱਡੇ ਆ ਤੇ ਉਹਦੇ ਵਿੱਚ ਚਲੋ ਬੱਚਿਆਂ ਦੀ ਪੜ੍ਹਾਈ ਦਾ ਲਾ ਲਓ ਤੇ ਹਰ ਬੰਦੇ ਕੋਲੇ ਐਂਡਰਾਇਡ ਫੋਨ ਹੈ ਤੇ ਉਹ ਜਿਹੜੀਆਂ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਆ ਜਾਂਦੀਆਂ ਤੇ ਉਹ ਸਾਡੀਆਂ ਬੱਚੀਆਂ, ਸਾਡੇ ਬੱਚੇ ਵੇਖਦੇ ਆ, ਇਹਦੇ ਤੇ ਬਹੁਤ ਜਿਹੜਾ ਮਾੜਾ ਮਾੜਾ ਅਸਰ ਪੈਂਦਾ। ਸੋ ਅਸ਼ਲੀਲ ਵੀਡੀਓ ਦੇ ਨਾਲ ਨਾਲ ਹੁਣ ਕੋਝੀਆਂ ਚਾਲਾਂ ਚੱਲਣ ਵਾਲੇ ਜਿਹੜੇ ਲੋਕ ਨੇ, ਜਿਹੜੇ ਸਿੱਖ ਧਰਮ ਦੇ ਸਭ ਤੋਂ ਵੱਡੇ ਦੁਸ਼ਮਣ ਹੈ, ਉਹਨਾਂ ਨੇ ਪਿਛਲੇ ਦਿਨੀਂ ਸਾਡਾ ਮੁੱਢ ਸ਼੍ਰੀ ਅਕਾਲ ਤਖਤ ਸਾਹਿਬ ਰਾਜ ਸੱਤਾ ਨੂੰ ਤੇ ਸ਼੍ਰੀ ਹਰਿਮੰਦਰ ਸਾਹਿਬ ਧਰਮ ਸੱਤਾ ਨੂੰ, ਸਾਡੇ ਧਰਮ ਨੂੰ ਢਾਇਆ ਗਿਆ, ਢਹਿੰਦਾ ਵਿਖਾਇਆ ਗਿਆ ਤੇ ਸਾਡੇ ਹਿਰਦੇ ਜਿਹੜੇ ਵਲੂੰਧਰੇ ਗਏ ਆ ਸਿੱਖਾਂ ਦੇ ਵਿੱਚ, ਸਾਰੇ ਭਾਰਤ ਦੇ ਵਿੱਚ ਜਿੰਨੇ ਸਿੱਖ ਲੋਕ ਵਸਦੇ ਨੇ ਸਾਰਿਆਂ ਦੇ ਵਿੱਚ ਜਿਹੜਾ ਰੋਸ, ਭਾਰੀ ਰੋਸ ਹੈ। ਉਹਦੇ ਸੰਬੰਧੀ ਐਸਜੀਪੀਸੀ ਦੇ ਪ੍ਰਧਾਨ ਧਾਮੀ ਜੀ, ਉਹਨਾਂ ਵੱਲੋਂ ਵੀ ਇੱਕ ਜਿਹੜਾ ਬਿਆਨ ਦਿੱਤਾ ਗਿਆ ਹੈ ਮੀਡੀਆ ਦੇ ਰਾਹੀਂ ਵੀ ਜਿਨ੍ਹਾਂ ਨੇ ਉਹ ਹਰਿਮੰਦਰ ਸਾਹਿਬ ਢਹਿੰਦਾ ਦਿਖਾਇਆ, ਉਹ ਬੰਦਾ ਅਰੈਸਟ ਹੋਣਾ ਚਾਹੀਦਾ। ਮੈਨੂੰ ਲੱਗਦਾ ਹਜੇ ਉਹ ਬੰਦਾ, ਉਹਦੀ ਗ੍ਰਿਫਤਾਰੀ ਨਹੀਂ ਹੋਈ, ਨਾ ਹੀ ਪੰਜਾਬ ਸਰਕਾਰ ਨੂੰ ਹਜੇ ਲੱਭਿਆ ਉਹ। ਪਤਾ ਨਹੀਂ ਸਰਕਾਰਾਂ ਰਲੀਆਂ ਹੋਈਆਂ, ਇੱਥੇ ਮੰਤਰੀ ਦਾ ਕੁੱਤਾ ਗਵਾਚ ਜੇ ਤੇ ਘੰਟੇ ਦੇ ਵਿੱਚ ਲੱਭ ਲਿਆਉਂਦੇ ਆ ਤੇ ਸਾਡੇ ਦਰਬਾਰ ਸਾਹਿਬ ਨੂੰ ਢਹਿੰਦਾ ਵਿਖਾਇਆ ਗਿਆ ਤੇ ਹਜੇ ਤੱਕ ਉਹ ਬੰਦਾ ਗ੍ਰਿਫਤ ਕਿਉਂ ਨਹੀਂ ਆਇਆ? ਉਹ ਹਜੇ ਬੰਦਾ ਗ੍ਰਿਫਤਾਰੀ ਉਹਦੀ ਕੀਤੀ ਨਹੀਂ। ਤੇ ਇੱਕ ਜਿਹੜੀ ਹੋਰ ਵੀਡੀਓ ਵਾਇਰਲ ਹੁੰਦੀ ਹੈ, ਸ਼ਹੀਦ ਬਾਬਾ ਦੀਪ ਸਿੰਘ, ਜਿਨ੍ਹਾਂ ਦੇ ਨਾਮ ਤੇ ਸੰਗਤਾਂ ਚੁਪਹਿਰਾ ਸਾਹਿਬ ਕੱਟਦੀਆਂ ਤੇ ਲੱਖਾਂ ਸੰਗਤਾਂ ਜਿਹੜੀਆਂ ਬਾਣੀ ਤੇ ਬਾਣੇ ਨਾਲ ਜੁੜ ਚੁੱਕੀਆਂ, ਦਰਬਾਰ ਸਾਹਿਬ ਜਾਂਦੇ ਹੋ, ਤੇ ਬਾਬਾ ਦੀਪ ਸਿੰਘ ਜੀ ਨੂੰ ਇੱਕ ਘਸੁੰਨ ਮਾਰਦਾ ਵਿਖਾਇਆ ਗਿਆ। ਤੇ ਔਰ ਉਸ ਤੋਂ ਬਾਅਦ ਹੋਰ ਵੀ ਜਿਹੜੇ ਸਾਡੇ ਜਰਨੈਲ ਆ ਕੌਮ ਦੇ, ਉਹਨਾਂ ਨੂੰ ਨੱਚਦਿਆਂ ਵਿਖਾਇਆ ਜਾ ਰਿਹਾ। ਸਿੱਖਾਂ ਦੀ ਨਸਲਕੁਸ਼ੀ ਕੀਤੀ ਜਾ ਰਹੀ ਹੈ, ਅਸੀਂ ਬੈਠੇ ਹਾਂ ਚੁੱਪ।
ਬਾਅਦ ਚ ਸਾਨੂੰ ਜਿਹੜਾ ਖਿਤਾਬ ਮਿਲ ਜਾਂਦਾ ਅੱਤਵਾਦ ਦਾ। ਤੇ ਅਸੀਂ ਜਦੋਂ ਵੀ ਛੇੜਖਾਨੀ ਹੁੰਦੀ ਹੈ ਕੋਈ ਵੀ ਕਿਸੇ ਵੀ ਐਪ ਰਾਹੀਂ, ਪਿੱਛੇ ਜੇ ਟਿਕਟੌਕ ਐਪ ਸੀਗਾ ਉਦੋਂ ਵੀ ਬੰਦ ਕਰਾਇਆ, ਉਹਦੇ ਵਿੱਚ ਵੀ ਬਹੁਤ ਜਿਹੜੀਆਂ ਗੁਰੂ ਸਾਹਿਬ ਦੀਆਂ ਫੋਟੋਆਂ ਤੇ ਸਿਗਰਟਾਂ ਲਾਈਆਂ ਗਈਆਂ ਤੇ ਸਿੱਖ ਧਰਮ ਨਾਲ ਜਿਹੜਾ ਸਾਨੂੰ ਜਲੀਲ ਕੀਤਾ ਗਿਆ। ਸੋ ਇਹਦੇ ਸੰਬੰਧੀ ਅਸੀਂ ਡੀਸੀ ਸਾਹਿਬ ਫਰੀਦਕੋਟ ਨੂੰ ਮੰਗ ਪੱਤਰ ਅੱਜ ਦਿੱਤਾ ਹੈ ਤੇ ਛੇ ਤਰੀਕ ਤੱਕ ਅਸੀਂ ਦਸ ਗਿਆਰਾਂ ਦਿਨ ਦਿੰਨੇ ਆ। ਜੇਕਰ ਐਪ ਦੇ ਵਿੱਚੋਂ ਜਿਹੜੀਆਂ ਅਸ਼ਲੀਲ ਵੀਡੀਓ ਬਣਦੀਆਂ ਜਾਂ ਦਰਬਾਰ ਸਾਹਿਬ ਕਿਸੇ ਵੀ ਧਰਮ ਨੂੰ ਠੇਸ ਪਹੁੰਚਾਉਣ ਵਾਲੀ ਕੋਈ ਵੀਡੀਓ ਬਣਦੀ ਹੈ, ਉਹ ਉਹਦੇ ਵਿੱਚੋਂ ਜਿਹੜੇ ਸਿਸਟਮ ਹੈ ਬੰਦ ਕੀਤਾ ਜਾਵੇ ਤੇ ਜਾਂ Ai app ਜਿਹੜਾ ਉਹ ਸਰਕਾਰ ਨੂੰ ਬੇਨਤੀ ਕਰਦੇ ਆ ਮੋਦੀ ਸਾਹਿਬ ਨੂੰ ਵੀ ਚੁੱਕਿਆ ਜਾਵੇ, ਤੇ ਜੇ ਨਹੀਂ ਚੁੱਕਦੇ ਤੇ ਅਸੀਂ ਛੇ ਤਰੀਕ ਨੂੰ ਘੰਟਾ ਘਰ ਉੱਥੇ ਭੁੱਖ ਹੜਤਾਲ ਤੇ ਬੈਠਾਂਗੇ ਜੀ। ਮੈਂ ਆਪਣੇ ਵੱਲੋਂ ਇੰਟਰਨੈਸ਼ਨਲ ਸੰਤ ਸਮਾਜ ਔਰ ਯੂਨਾਈਟਿਡ ਅਕਾਲੀ ਦਲ ਗੁਰਦੀਪ ਸਿੰਘ ਜੀ ਬਠਿੰਡਾ ਉਹਨਾਂ ਵੱਲੋਂ ਬੇਨਤੀ ਕਰਦਾ ਤੇ ਸਾਡੇ ਨਾਲ ਅੱਜ ਜਥੇਦਾਰ ਬਾਬਾ ਲਖਵੀਰ ਸਿੰਘ ਜੀ ਕੋਟਕਪੂਰਾ, ਬਾਬਾ ਗੁਰਪ੍ਰੀਤ ਸਿੰਘ ਜੀ ਪੰਜਗਰਾਈ ਔਰ ਸਮੁੱਚਾ ਹੀ ਜਥਾ ਜਿਹੜਾ ਪਹੁੰਚਿਆ ਉਹਨਾਂ ਦਾ ਵੀ ਅਸੀਂ ਰਿਣੀ ਹੈ ਤੇ ਉਹ ਵੀ ਸਾਡੇ ਨਾਲ ਇਹ ਇਸ ਐਪ ਨੂੰ ਬੰਦ ਕਰਾਉਣ ਵਿੱਚ ਜਿਹੜੇ
ਪ੍ਰਸ਼ਾਸਨ ਵੱਲੋਂ ਕੀ ਤੁਹਾਨੂੰ ਵਿਸ਼ਵਾਸ ਦਿਵਾਇਆ ਗਿਆ?
ਨਹੀਂ, ਡੀਸੀ ਸਾਹਿਬ ਨੂੰ ਬੇਨਤੀ ਕੀਤੀ ਹੈ ਜੀ, ਉਹਨਾਂ ਨੂੰ ਅਸੀਂ ਪੁੱਛਿਆ ਵੀ ਤੁਹਾਡਾ ਵੀ ਯੋਗਦਾਨ ਹੋਣਾ ਚਾਹੀਦਾ, ਉਹ ਬਿਲਕੁਲ ਕਹਿੰਦੇ ਵੀ ਸਹੀ ਗੱਲ ਆ ਜੀ, ਹੋਣਾ ਚਾਹੀਦਾ। ਪੀਏ ਨਾਲ ਵੀ ਗੱਲ ਹੋਈ ਆ, ਉਹ ਕਹਿੰਦੇ ਵੀ ਬਿਲਕੁਲ ਅਸ਼ਲੀਲ ਵੀਡੀਓ ਬਣ ਰਹੀਆਂ। ਮੈਂ ਤਾਂ ਇਹ ਵੀ ਬੇਨਤੀ ਕਰਦਾ ਵੀ ਫੋਟੋਆਂ ਸਾਡੀਆਂ ਤਾਂ ਘੱਟ ਹੋਣਗੀਆਂ ਆਮ ਲੋਕਾਂ ਦੀਆਂ, ਜਿਹੜੇ ਮੁਲਾਜ਼ਮ ਆ ਸਰਕਾਰੀ, ਸਾਡੀਆਂ ਜਿਹੜੀਆਂ ਬੱਚੀਆਂ, ਸਾਡੀਆਂ ਭੈਣਾਂ ਪੁਲਿਸ ਦੇ ਵਿੱਚ ਹੈ, ਫੌਜ ਦੇ ਵਿੱਚ ਹੈ, ਉਹਨਾਂ ਦੀਆਂ ਫੋਟੋਆਂ ਸਾਰਿਆਂ ਦੀਆਂ ਨੈੱਟ ਦੇ ਉੱਪਰ ਹੈ, ਸਾਡੇ ਵੀਰਾਂ ਦੀਆਂ ਫੋਟੋਆਂ, ਕਿਸਾਨਾਂ ਦੀਆਂ ਫੋਟੋਆਂ। ਕੱਲ੍ਹ ਨੂੰ ਜੇ ਇਹਦੇ ਉੱਤੇ ਸ਼ਿਕੰਜਾ ਅਸੀਂ ਨਹੀਂ ਕੱਸਦੇ ਜਾਂ ਤੁਸੀਂ ਸਾਡਾ ਸਹਿਯੋਗ ਨਹੀਂ ਦਿੰਦੇ, ਸਰਕਾਰ ਸਹਿਯੋਗ ਨਹੀਂ ਦਿੰਦੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਤੇ ਇਹਨਾਂ ਨੇ ਦੋ ਦੋ ਜਣਿਆਂ ਨੂੰ ਜੋੜ ਕੇ ਤੇ ਸਾਡੀਆਂ ਭੈਣ ਭਰਾਵਾਂ ਦੀਆਂ ਫੋਟੋਆਂ ਲਾ ਕੇ ਸਾਨੂੰ ਜਲੀਲ ਕਰਨਾ। ਸੋ ਇਸ ਕਰਕੇ ਬੇਨਤੀ ਹੈ ਸਾਡਾ ਸਾਥ ਦਿਓ। ਡੀਸੀ ਸਾਹਿਬ ਨੇ ਕਿਹਾ ਦੇਣਗੇ ਠੀਕ ਹੈ, ਨਹੀਂ ਤਾਂ ਜੀ ਭੁੱਖ ਹੜਤਾਲ ਤੇ ਬੈਠਾਂਗੇ ਫਿਰ ਅਗਲਾ
ਪੱਤਰ ਜਿਹੜਾ ਦਿੱਤਾ ਅੱਜ ਪੰਜਾਬ ਲੈਵਲ ਤੇ ਦਿੱਤਾ ਜਾ ਰਿਹਾ ਕਿ ਇਕੱਲੇ ਫਰੀਦਕੋਟ ਦੇ ਵਿੱਚ?
ਨਹੀਂ, ਡੀਸੀ ਸਾਹਿਬ ਨੂੰ ਦਿੱਤਾ ਜੀ, ਇਕੱਲਿਆਂ ਨੂੰ ਅਸੀਂ ਦਿੱਤਾ ਆਪਣੇ ਫਰੀਦਕੋਟ ਵੱਲੋਂ ਹਜੇ। ਬਾਕੀ ਸੰਗਤਾਂ ਜਾਗਰੂਕ ਹੋਣ, ਲੋਕ ਜਾਗਰੂਕ ਹੋਣ, ਸਾਡਾ ਇਕੱਲਿਆਂ ਦਾ ਕੰਮ ਨਹੀਂਗਾ, ਇਹ ਸਾਡਾ ਸਾਰਿਆਂ ਦਾ ਕੰਮ ਹੈ, ਸਾਰੇ ਲੋਕਾਂ ਦਾ ਕੰਮ ਹੈ। ਸੋ ਲੋਕਾਂ ਦੀ ਸ਼ਕਤੀ ਵੱਡੀ ਹੈ, ਜੇ ਲੋਕ ਸਾਥ ਦੇਣਗੇ ਤੇ ਇਹ ਇਹ ਐਪ ਜਿਹੜਾ ਬੰਦ ਹੋ ਜਾਊਗਾ।
ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਗੁਰਪ੍ਰੀਤ ਸਿੰਘ ਜੀ ਪੰਜਗਰਾਈ। ਸੋ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਸਿੰਘ ਸਾਹਿਬ ਬਾਬਾ ਬਲਵੀਰ ਸਿੰਘ ਜੀ, ਸ਼੍ਰੋਮਣੀ ਸੇਵਾ ਰਤਨ ਪੰਥ ਰਤਨ ਬਾਬਾ ਬਲਵੀਰ ਸਿੰਘ ਜੀ ਮੁਖੀ ਬੁੱਢਾ ਦਲ, ਉਹਨਾਂ ਵੱਲੋਂ ਅਸੀਂ ਅੱਜ ਬਾਬਾ ਮਨਪ੍ਰੀਤ ਸਿੰਘ ਜੀ ਜਿਹੜੇ ਇੰਟਰਨੈਸ਼ਨਲ ਸੰਤ ਸਮਾਜ ਦੇ ਮੁਖੀ ਨੇ, ਉਹਨਾਂ ਦੇ ਨਾਲ ਸਹਿਯੋਗ ਕਰਨ ਵਾਸਤੇ ਇੱਥੇ ਫਰੀਦਕੋਟ ਦੀ ਧਰਤੀ ਤੇ ਡੀਸੀ ਸਾਹਿਬ ਦੇ ਦਫ਼ਤਰ ਪਹੁੰਚੇ ਹਾਂ। ਜੋ ਬਾਬਾ ਜੀ ਨੇ ਤੁਹਾਨੂੰ ਦੱਸ ਦਿੱਤਾ ਹੈ ਕਿ Ai ਜਿਹੜਾ ਐਪ ਹੈ ਉਹਨੂੰ ਬੰਦ ਕਰਾਉਣ ਦੇ ਵਿੱਚ ਜਿਹੜਾ, ਦੇਖੋ ਇਲੈਕਟ੍ਰੀਸ਼ਨ ਜਿਹੜੀ ਕੋਈ ਵੀ ਚੀਜ਼ ਐਪਾਂ ਬਣਦੀਆਂ ਜਾਂ ਜਿਹੜਾ ਇੰਟਰਨੈਟ ਹੈ ਉਹ ਸਾਡੇ ਜੀਵਨ ਨੂੰ ਜਿੱਥੇ ਸੁਖਦ ਬਣਾਉਂਦਾ, ਸਫਲ ਬਣਾਉਂਦਾ ਔਰ ਬਹੁਤ ਵੱਡੀ ਉਹਦੀ ਜਿਹੜੀ ਸਾਡੀ ਸਫਲਤਾਵਾਂ ਦੇ ਵਿੱਚ ਕਾਰਗੁਜ਼ਾਰੀ ਹੈਗੀ ਹੈ, ਤਾਂ ਉਹਦੇ ਵਿੱਚ ਜਿਹੜੇ ਗਲਤ ਅਨਸਰ ਹੈ, ਉਹ ਚੀਜ਼ਾਂ ਦਾ ਗਲਤ ਪ੍ਰਚਾਰ ਕਰਕੇ, ਜਿਵੇਂ ਹਰਮੰਦਰ ਸਾਹਿਬ ਦੀ ਪਿਛਲੇ ਦਿਨੀ ਵੀਡੀਓ ਬਣਾਈ ਗਈ ਹੈ ਜਾਂ ਹੋਰ ਧਾਰਮਿਕ ਸਥਾਨਾਂ ਦੀ ਵੀ ਵੀਡੀਓ ਬਣ ਸਕਦੀਆਂ, ਤਾਂ ਉਹ ਚੀਜ਼ਾਂ ਨੂੰ ਬੰਦ ਕਰਨ ਵਾਸਤੇ, ਤਾਂ ਜਿਹੜਾ ਸਾਡਾ ਸਮਾਜ ਹੈ, ਸਾਡੇ ਬੱਚੇ ਆ, ਇੰਟਰਨੈਟ ਤੋਂ ਸਹੀ ਜਿਹੜੀ ਗਾਈਡਨੈਂਸ ਲੈ ਕੇ ਸਹੀ ਢੰਗ ਦੇ ਨਾਲ ਉਹਦੀ ਆਪਾਂ ਵਰਤੋਂ ਕਰਕੇ ਸਮਾਜ ਦੇ ਵਿੱਚ ਗੰਦਗੀ ਨਾ ਫੈਲਾਈਏ, ਚੰਗਾਈ ਫੈਲਾਉਣ ਦਾ ਜਿਹੜਾ ਹੈਗਾ ਯਤਨ ਕਰੀਏ। ਇਸ ਚੀਜ਼ ਨੂੰ ਅਸੀਂ ਲੈਣ ਵਾ ਕਰਨ ਵਾਸਤੇ ਇੱਥੇ ਬਾਬਾ ਜੀ ਦੇ ਨਾਲ ਸਹਿਯੋਗ ਕਰਨ ਵਾਸਤੇ ਆਏ ਹਾਂ। ਬਾਕੀ ਜਿਵੇਂ ਬਾਬਾ ਜੀ ਅਗਲਾ ਪ੍ਰੋਗਰਾਮ ਦੇਣਗੇ, ਅਸੀਂ ਉਹਨਾਂ ਦੇ ਨਾਲ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ਼ਹਿਰ ਫਰੀਦਕੋਟ ਡੀਸੀ ਦਫ਼ਤਰ ਪਹੁੰਚੇ ਹਾਂ। ਮੇਰੇ ਨਾਲ ਮੇਰੇ ਵੀਰ ਬਾਬਾ ਮਨਪ੍ਰੀਤ ਸਿੰਘ ਜੀ ਅਤੇ ਬਾਬਾ ਗੁਰਪ੍ਰੀਤ ਸਿੰਘ ਜੀ ਪੰਜਗਰਾਈ ਅਤੇ ਦਲ ਪੰਥ ਬੁੱਢਾ ਦਲ ਦੇ ਹੋਰ ਸਿੰਘ ਸਾਰੇ ਹਾਜ਼ਰ ਹੋਏ ਨੇ। ਅਸੀਂ ਡੀਸੀ ਸਾਹਿਬ ਨੂੰ ਇਹ ਮੰਗ ਪੱਤਰ ਦਿੱਤਾ ਹੈ ਜੋ Ai ਦੇ ਨਾਲ ਸ੍ਰੀ ਦਰਬਾਰ ਸਾਹਿਬ ਢਹਿੰਦਾ ਦਿਖਾਇਆ, ਤੇ ਜਿਸ ਬੰਦੇ ਨੇ ਵੀ ਇਹ ਗਲਤ ਕੀਤਾ ਹੈ ਉਹ ਤੇ ਕਾਰਵਾਈ ਹੋਵੇ ਅਤੇ ਨਾਲ Ai ਜਿਹੜਾ ਇਹ ਐਪ ਹੈ ਇਹ ਬੰਦ ਹੋਣਾ ਚਾਹੀਦਾ। ਉੱਥੇ ਮੈਂ ਨਾਲ ਨਾਲ ਬੇਨਤੀ ਕਰਾਂ ਪੁਲਿਸ ਪ੍ਰਸ਼ਾਸਨ ਨੂੰ, ਜੇ ਕਿਤੇ ਕੋਈ ਗੁਰੂ ਦਾ ਸਿੱਖ ਜਾਂ ਕੋਈ ਨਿਹੰਗ ਸਿੰਘ ਰੇਲ ਦੇ ਵਿੱਚ ਕੋਈ ਸਫ਼ਰ ਕਰਦਾ ਸੀ, ਬਹੁਤ ਜਲਦੀ ਅਸੀਂ ਮੀਡੀਆ ਦੇ ਵਿੱਚ ਉਹਨੂੰ ਉਛਾਲਦੇ ਹਾਂ। ਆ ਥੋੜ੍ਹੇ ਦਿਨ ਪਹਿਲਾਂ ਇੱਕ ਕੋਟ ਸੁਖੀਏ ਤੋਂ ਸਾਡਾ ਗੁਰਸਿੱਖ ਨਿਹੰਗ ਸਿੰਘ ਤਿਆਰ ਬਰ ਤਿਆਰ, ਕੁਝ ਸ਼ਰਾਰਤੀ ਅਨਸਰਾਂ ਨੇ, ਮੈਂ ਨਾਮ ਲੈਣ ਤੋਂ ਗੁਰੇਜ਼ ਨਹੀਂ ਕਰੂੰਗਾ, ਬੱਬੂ ਭਲੂਰ, ਹਿੰਦੇ ਵਰਗੇ ਜਿਹੜੇ ਗਲਤ ਅਨਸਰ, ਇਹਨਾਂ ਨੇ ਉਸ ਬੱਚੇ ਤੇ ਜਾਨਲੇਵਾ ਹਮਲਾ ਕੀਤਾ, ਉਹਦਾ ਗੁੱਟ ਵੱਢਿਆ ਗਿਆ। ਜਿੱਥੇ ਉਹਦੇ ਗੁੱਟ ਤੇ ਗਹਿਰੀ ਸੱਟ ਵੱਜੀ ਸੀ, ਉੱਥੇ ਮੈਡੀਕਲ ਹਸਪੀਟਲ ਆਪਾਂ ਦਾਖਲ ਕਰਵਾਇਆ ਸਾਡੇ ਨਾਲ ਦੇ ਸਿੰਘਾਂ ਨੇ। ਉੱਥੇ ਅੰਕੁਸ਼ ਅਗਰਵਾਲ ਡਾਕਟਰ ਨੇ ਬਹੁਤ ਲਾਪਰਵਾਹੀ ਕੀਤੀ। ਉਹਦੀ ਲਾਪਰਵਾਹੀ ਨੂੰ ਵੇਖਦੇ ਹਾਂ ਏਮਜ ਹਸਪੀਟਲ ਬਠਿੰਡਾ ਵਾਲਿਆਂ ਨੇ ਉਹਦਾ ਗੁੱਟ ਕੱਟਣਾ ਪਿਆ। ਸੋ ਇਸ ਕਰਕੇ ਜਿਹੜੇ ਗਲਤ ਡਾਕਟਰ ਨੇ ਇਹਨਾਂ ਤੇ ਕਾਰਵਾਈ ਹੋਵੇ। ਅਸੀਂ ਉਸ ਦਿਨ ਆਏ ਸੀਗੇ ਤੇ ਵਰਨ ਡਾਕਟਰ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਸੀ ਕਿ ਡਾਕਟਰ ਨੂੰ ਸਸਪੈਂਡ ਕੀਤਾ ਜਾਏਗਾ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ, ਪਰ ਅਜੇ ਤੱਕ ਇਹ ਉਸ ਅੰਕੁਸ਼ ਅਗਰਵਾਲ ਤੇ ਕੋਈ ਕਾਰਵਾਈ ਨਹੀਂ ਹੋਈ। ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਇਹ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਨਹੀਂ ਅਗਲਾ ਤਿੱਖਾ ਸੰਘਰਸ਼ ਸਾਰੇ ਸਿੰਘ ਰਲ ਕੇ ਕਰਨਗੇ। ਔਰ ਮੈਂ ਫਗਵਾ ਕੋਟਕਪੂਰਾ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਜਿਨ੍ਹਾਂ ਗਲਤ ਅਨਸਰਾਂ ਨੇ ਸਾਡੇ ਸਿੰਘ ਦਾ ਨੁਕਸਾਨ ਕੀਤਾ, ਉਹਦਾ ਹੱਥ ਵੱਢਿਆ, ਉਹਨਾਂ ਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇ ਜੀ। ਵਾਹਿਗੁਰੂ।